ਇਹ ਤਿੰਨਾਂ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਨਾਨਕਸਰ ਤਖਤੂਪੁਰਾ ਸਾਹਿਬ ਵਿਖੇ ਜੋ ਮਾਘੀ ਮੇਲੇ ਦੀ ਕਾਨਫਰੰਸ ਹੈ, ਉਹਦੇ ਸਬੰਧ ਦੇ ਵਿੱਚ ਅੱਜ ਮੀਟਿੰਗ ਰੱਖੀ ਗਈ ਸੀ ਔਰ ਸਾਰੇ ਵਰਕਰਾਂ ਦੀਆਂ ਉਸ ਤੇ ਪਹੁੰਚਣ ਦੇ ਲਈ ਸਰਕਲ ਪ੍ਰਧਾਨ ਸਾਹਿਬਾਨ, ਹਲਕਾ ਇੰਚਾਰਜ ਸਾਹਿਬਾਨ ਸਾਰੇ ਦਿਨ ਰਾਤ ਇੱਕ ਕਰਕੇ ਮਿਹਨਤ ਕਰ ਰਹੇ ਨੇ। ਉੱਥੇ ਬਹੁਤ ਵੱਡਾ ਜਿਹੜਾ ਇਕੱਠ ਉੱਦਣ ਹੋਵੇਗਾ ਔਰ ਉੱਥੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਔਰ ਉਹਨਾਂ ਦੇ ਨਾਲ ਹੋਰ ਬਹੁਤ ਸਾਰੇ ਸੀਨੀਅਰ ਲੀਡਰਸ਼ਿਪ ਉੱਥੇ ਪਹੁੰਚ ਰਹੀ।
ਤੇ ਸਰ, ਆਪਾਂ ਦੇ ਉੱਥੇ ਜਿਹੜੇ ਹੈਗੇ ਉੱਥੇ ਪਹੁੰਚਣ ਦੀ ਲੋਕਾਂ ਵਾਸਤੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ ਜੀ?
ਪ੍ਰਬੰਧ ਜੀ, ਜਿੱਥੇ ਵੀ ਕੋਈ ਲੋੜ ਸਮਝੂਗਾ, ਸਾਡੇ ਹੁਣ ਇਸੇ ਕਰਕੇ ਮੀਟਿੰਗ ਕੀਤੀ ਆ, ਉਹ ਕੱਲ੍ਹ ਤੱਕ ਸਾਰੀ ਆਦੀ ਡਿਟੇਲ ਦੇ ਦੇਣਗੇ। ਜੇ ਕਿਸੇ ਨੂੰ ਬੱਸ ਦੀ ਲੋੜ ਆ ਤਾਂ ਉੱਥੇ ਬੱਸ ਦੇ ਰਾਹੀਂ ਜਾਣਗੇ ਸਾਰੇ ਇਕੱਠੇ ਹੋ ਕੇ, ਔਰ ਸਾਰੇ ਹਲਕਿਆਂ ਦਾ ਇਸੇ ਤਰ੍ਹਾਂ ਅੱਡੋ ਅੱਡੀ ਵੱਖਰਾ ਵੱਖਰਾ ਆਪਦਾ ਦਾ ਇਕੱਠ ਜਿਹੜਾ ਉੱਥੇ ਪਹੁੰਚੂਗਾ। ਬਹੁਤ ਵੱਡੇ ਇਕੱਠ ਦੇ ਰੂਪ ਦੇ ਵਿੱਚ ਉੱਥੋਂ ਨੇੜੇ ਦੇ ਜਿਹੜੇ ਟਰਾਲੀਆਂ, ਟਰੈਕਟਰਾਂ ਰਾਹੀਂ, ਕਾਰਾਂ ਰਾਹੀਂ ਸਾਰਿਆਂ ਨੂੰ ਅੱਡੋ ਅੱਡੀ ਜਿਵੇਂ ਵੀ ਕਿਸੇ ਦਾ ਆਪਦੇ ਇਕੱਠ ਦੇ ਹਿਸਾਬ ਦੇ ਨਾਲ ਉਹੋ ਜਿਹਾ ਸਾਧਨ ਮੁਹੱਈਆ ਕਰਕੇ ਉਹ ਜਾਇਆ ਜਾਊਗਾ।
ਜਿਵੇਂ ਦੋ ਹਜ਼ਾਰ ਚੌਵੀ ਦੇ ਵਿੱਚ ਇਲੈਕਸ਼ਨ ਆ ਰਿਹਾ, ਕਿਸ ਤਰ੍ਹਾਂ ਲੱਗਦਾ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੀ ਕਿਸ ਤਰ੍ਹਾਂ ਜਿੱਤ ਹੋਏਗੀ?
ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵਧੀਆ ਹੁੰਗਾਰਾ ਜੀ, ਕਿਉਂਕਿ ਲੋਕਾਂ ਨੇ, ਸਾਰੀ ਪਬਲਿਕ ਨੇ ਇਹ ਦੇਖ ਲਿਆ ਕਿ ਸ਼੍ਰੋ ਜੇਕਰ ਕੋਈ ਪੰਜਾਬ ਦਾ ਵਿਕਾਸ ਜਾਂ ਪੰਜਾਬ ਨੂੰ ਅੱਗੇ ਲਿਜਾ ਸਕਦਾ ਤਾਂ ਸਿਰਫ ਸ਼੍ਰੋਮਣੀ ਅਕਾਲੀ ਦਲ ਹੈ। ਔਰ ਦੂਜੀਆਂ ਪਾਰਟੀਆਂ ਦੇ ਝੂਠੇ ਲਾਰਿਆਂ ਤੋਂ, ਉਹਨਾਂ ਦੇ ਜਿਹੜੇ ਉਹਨਾਂ ਨੇ ਸਬਜ਼ ਬਾਗ ਵਿਖਾਏ ਸੀਗੇ, ਉਹ ਸਾਰਿਆਂ ਤੋਂ ਲੋਕੀ ਚੰਗੀ ਤਰ੍ਹਾਂ ਜਾਣੂ ਹੋ ਗਏ ਆ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਮੀਟਿੰਗ ਦਾ ਏਜੰਡਾ ਸੀ ਮਾਘੇ ਮਾਘੀ ਦਾ ਤਖਤੂਪੁਰਾ ਸਾਹਿਬ ਹੋਣ ਵਾਲਾ ਜਿਹੜਾ ਮੇਲਾ, ਉਹਦੇ 'ਚ ਹੁੰਮ ਹਮਾ ਕੇ ਸਾਰੀ ਸੰਗਤ ਦੇ ਪਹੁੰਚਣ ਵਾਸਤੇ ਅੱਜ ਵਿਉਂਤ ਕੀਤੀ ਆ, ਵਿਚਾਰ ਵਟਾਂਦਰਾ ਕੀਤਾ। ਜੋ ਵੀ ਉੱਥੇ ਡਿਊਟੀਆਂ ਲੱਗਣੀਆਂ ਇੱਥੋਂ ਸੰਗਤ ਨੂੰ ਲਿਜਾਣ ਵਾਸਤੇ ਜਾਂ ਉੱਥੇ ਮੇਲੇ ਵਾਸਤੇ, ਉਹ ਸਾਰਾ ਵਿਚਾਰ ਵਿਮਰਸ਼ ਅੱਜ ਕੀਤਾ ਗਿਆ। ਅੱਜ ਮੀਟਿੰਗ ਦੇ ਵਿੱਚ ਸਾਰੇ ਅਹੁਦੇਦਾਰ ਵਿਧਾਨ ਸਭਾ ਹਲਕਾ ਮੋਗੇ ਦੇ, ਜ਼ਿਲ੍ਹਾ ਜਥੇਬੰਦੀ, ਜ਼ਿਲ੍ਹਾ ਪ੍ਰਧਾਨ ਸਰਦਾਰ ਅਮਰਜੀਤ ਸਿੰਘ ਜੀ ਲੰਡੇ ਕੇ, ਸਾਡੇ ਸਰਕਲ ਪ੍ਰਧਾਨ ਸਾਹਿਬਾਨ ਸਰਦਾਰ ਤਰਸੇਮ ਸਿੰਘ ਜੀ ਰੱਤੀਆਂ, ਸ਼੍ਰੋਮਣੀ ਕਮੇਟੀ ਮੈਂਬਰ, ਸਾਰੇ ਸੀਨੀਅਰ ਲੀਡਰਸ਼ਿਪ ਸਾਰੇ ਵਰਕਰ ਸਾਹਿਬਾਨ ਅੱਜ ਇਹ ਮੀਟਿੰਗ ਦੇ ਵਿੱਚ ਇਕੱਠੇ ਸੀ। ਸਾਰਿਆਂ ਨੇ ਆਪਸ ਵਿੱਚ ਵਿਚਾਰ ਵਿਮਰਸ਼ ਕਰਕੇ ਤਹੱਈਆ ਕੀਤਾ ਕਿ ਹਰੇਕ ਬੂਥ ਮਗਰ ਦਸ ਬੰਦੇ ਜਿਹੜੇ ਆ ਉਹ ਲਾਏ ਜਾਣਗੇ, ਚਾਹੇ ਉਹ ਕਾਰਾਂ ਰਾਹੀਂ ਉੱਥੇ ਪਹੁੰਚਣ ਤਖਤੂਪੁਰਾ ਸਾਹਿਬ ਤੇ ਚਾਹੇ ਬੱਸ, ਜਿਵੇਂ ਕਿਸੇ ਪਿੰਡ ਦੇ ਤਿੰਨ ਚਾਰ ਬੂਥ ਆ, ਉੱਥੇ ਬੰਦੇ ਵੱਧ ਹੋ ਜਾਂਦੇ ਤਾਂ ਉੱਥੇ ਬੱਸ ਰਾਹੀਂ, ਚਾਹੇ ਮਿੰਨੀ ਬੱਸ ਚਾਹੇ ਵੱਡੀ ਬੱਸ, ਜਿਹੜੀ ਵੀ ਚਾਹੀਦੀ ਉਹ ਲੈ ਕੇ ਆਪਦਾ ਵੱਧ ਤੋਂ ਵੱਧ ਇਕੱਠ ਜਿਹੜਾ ਉਹ ਮਾਘੀ ਦਾ ਜਿਹੜਾ ਮੇਲਾ ਤਖਤੂਪੁਰਾ ਸਾਹਿਬ ਵਿਖੇ ਪੰਦਰਾਂ ਤਰੀਕ ਨੂੰ ਉੱਥੇ ਜਿਹੜਾ ਇਕੱਠ ਆ ਉਹਦੇ 'ਚ ਹੁੰਮ ਹੁਮਾ ਕੇ ਪਹੁੰਚਣ। ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਉੱਥੇ ਆ ਰਹੇ ਆ, ਉਹ ਸੰਬੋਧਨ ਕਰਨਗੇ ਸਮੂਹ ਸੰਗਤ ਨੂੰ। ਜ਼ਿਲ੍ਹੇ ਦੀ ਲੀਡਰਸ਼ਿਪ ਜਿਹੜੀ ਆ, ਧਾਰਮਿਕ ਲੀਡਰਸ਼ਿਪ ਉੱਥੇ ਜਿਹੜੀ ਆ ਸਮੂਹ ਸੰਗਤ ਨੂੰ ਜਿਹੜੀ ਸੰਬੋਧਨ ਕਰੂਗੀ।
ਜਿਵੇਂ ਮੁਕਤਸਰ ਦੇ ਵਿੱਚ ਮਾਘੀ ਦੇ ਮੇਲੇ ਤੇ ਕਾਨਫਰੰਸ ਹੁੰਦੀ ਸੀ, ਭਰਵਾਂ ਹੁੰਗਾਰਾ ਮਿਲਦਾ ਸੀ, ਲੱਗਦਾ ਹੈ ਮੋਗਾ ਜ਼ਿਲ੍ਹੇ ਦੇ ਵਿੱਚ ਵੀ ਇਸ ਤਰ੍ਹਾਂ ਦਾ ਹੁੰਗਾਰਾ ਮਿਲੇਗਾ?
ਉਮੀਦ ਆ ਜੀ, ਅੱਗੇ ਮਿਲਦਾ ਹੀ ਰਿਹਾ। ਤਖਤੂਪੁਰੇ ਪਹਿਲਾਂ ਵੀ ਕਾਨਫਰੰਸਾਂ ਹੁੰਦੀਆਂ ਰਹੀਆਂ, ਇਸ ਵਾਰ ਵੀ ਪੂਰੀ ਵੱਡੀ ਅਸੀਂ ਕਾਨਫਰੰਸ ਕਰਨ ਦੀ ਪਲੈਨਿੰਗ ਕੀਤੀ ਆ। ਸਾਰੇ ਜ਼ਿਲ੍ਹੇ ਦੀ ਜਿਹੜੀ ਜਥੇਬੰਦੀ ਆ ਉਹਨਾਂ ਨੇ ਚਾਰਾਂ ਵਿਧਾਨ ਸਭਾ ਹਲਕਿਆਂ ਦੇ ਵਿੱਚ ਇਵੇਂ ਜਿਵੇਂ ਅੱਜ ਮੋਗਾ ਵਿਧਾਨ ਸਭਾ ਹਲਕੇ ਦੀ ਮੀਟਿੰਗ ਹੋਈ ਆ, ਇਵੇਂ ਚਾਰਾਂ ਵਿਧਾਨ ਸਭਾ ਹਲਕਿਆਂ ਦੀਆਂ ਮੀਟਿੰਗਾਂ ਹੋ ਕੇ ਇਹ ਸਾਰਾ ਮੈਨੇਜਮੈਂਟ ਦਾ ਜਿਹੜਾ ਪ੍ਰਬੰਧ ਉਹਦੇ ਬਾਰੇ ਤੇ ਇਕੱਠ ਬਾਰੇ ਵਿਚਾਰ ਵਿਮਰਸ਼ ਕੀਤੇ ਆ।
ਦੋ ਹਜ਼ਾਰ ਚੌਵੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿੱਤ ਨੂੰ ਗਿਣਿਆ ਜਾ ਰਿਹਾ ਹੈਗਾ, ਕਿਸ ਤਰ੍ਹਾਂ ਦੀ ਜਿੱਤ ਪ੍ਰਾਪਤ ਕੀਤੀ ਜਾਵੇਗੀ?
ਵਾਹਿਗੁਰੂ ਕਿਰਪਾ ਕਰਨਗੇ, ਅਸੀਂ ਤਾਂ ਸਮਝਦੇ ਤੇਰਾਂ ਦੀਆਂ ਤੇਰਾਂ ਸੀਟਾਂ ਪੰਜਾਬ ਦੀਆਂ ਲੈ ਕੇ ਜਾਵਾਂਗੇ ਲੋਕ ਸਭਾ ਦੀਆਂ।